ਕਿਸਾਨ ਵੀਰੋ, ਇੱਥੇ ਅਸੀਂ ਪਹੁੰਚੇ ਹਾਂ ਇੱਕ ਸੋਲਰ ਮੋਟਰ ਦੇ ਕੋਲੇ, ਜਿਹਦੇ ਉੱਪਰ ਲਿਖਿਆ ਹੋਇਆ ਦੇਸ਼ ਦਾ ਪੰਪ। ਤੇ ਜਦੋਂ ਮੈਂ ਦੇਸ਼ ਦਾ ਪੰਪ ਪੜ੍ਹਿਆ ਤੇ ਮੈਂ ਆਕਰਸ਼ਿਤ ਜਿਹਾ ਹੋਇਆ ਵੀ ਜ਼ਰੂਰ ਕਿਤੇ ਨਾ ਕਿਤੇ ਸਾਡੇ ਕਿਸਾਨ ਭਰਾਵਾਂ ਦੇ ਲਈ ਮਦਦਗਾਰ ਸਾਬਤ ਹੋਊਗਾ। ਤੇ ਇਹਦੇ ਵਿੱਚ ਕੀ ਖਾਸੀਅਤ ਹੈ, ਇੱਥੇ ਇਸ ਸੋਲਰ ਮੋਟਰ ਨੂੰ ਬਣਾਉਣ ਵਾਲੇ ਕੰਪਨੀ ਦੇ ਮਾਹਿਰ ਆ ਜਿਹੜੇ, ਉਹ ਵੀ ਹੈਗੇ ਨੇ, ਤੇ ਜਿਹੜੇ ਡਿਸਟ੍ਰੀਬਿਊਟ ਇਸ ਕੰਪਨੀ ਦੀ ਇਹ ਸੋਲਰ ਮੋਟਰ ਸਾਡੇ ਪੇਂਡੂ ਖੇਤਰ ਦੇ ਵਿੱਚ ਸਾਡੇ ਕਿਸਾਨ ਭਰਾਵਾਂ ਤੱਕ ਪਹੁੰਚਾਉਂਦੇ ਆ, ਲਾਉਂਦੇ ਆ, ਉਹ ਵੀ ਹੈਗੇ ਆ। ਪਹਿਲਾਂ ਅਸੀਂ ਕੰਪਨੀ ਦੇ ਜਿਹੜੇ ਨੁਮਾਇੰਦੇ ਆ ਉਹਨਾਂ ਪਾਸੋਂ ਪੁੱਛਾਂਗੇ ਵੀ ਜਾਣਕਾਰੀ ਦਿਓ ਕਿ ਇਹ ਕੰਪਨੀ ਸਾਡੇ ਕਿਸਾਨ ਭਰਾਵਾਂ ਦੇ ਲਈ ਕਿੰਨੀ ਕੁ ਭਰੋਸੇਮੰਦ ਹੈ, ਤੇ ਕਿਸਾਨ ਭਰਾ ਜੇਕਰ ਇਹ ਦੇਸ਼ ਦਾ ਪੰਪ, ਜਿਹਨੂੰ Shakti pump ਕਹਿੰਦੇ ਆ, ਉਹ ਖਰੀਦਦਾ ਹੈ, ਤਾਂ ਉਹਦੇ ਵਾਸਤੇ ਕਿਵੇਂ ਖੇਤੀ ਦੇ ਵਿੱਚ ਇਹ ਸਹਾਈ ਸਾਬਤ ਹੋਊਗਾ।
नमस्ते जी, मेरा नाम रविंद्र अहिरवाल है। मैं Shakti pump India limited से सोलर डिपार्टमेंट देखता हूँ। Shakti pump 1982 से कंपनी है इंडिया में। ये इंदौर के पास पीथमपुर है, वहाँ पर प्लांट है, इसके मैन्युफैक्चरिंग प्लांट है। ज़्यादातर हमारा जो प्रोडक्शन होता है इन हाउस ही होता है, यानी एक तरह से बोल सकते हैं मेक इन इंडिया कंपनी है। पंप पूरा 99% इन हाउस हमारा डेवलप होता है और पूरा एसएस का हम SS 304 का पंप बनाते हैं। उससे क्या होता है कि उसकी लाइफ ज़्यादा होती है बाकी पंप के कंपैरिजन में। और पूरा हमारा पंप जो है फैब्रिकेशन टेक्नोलॉजी से बना हुआ है, उससे जो दूसरी कंपनी है उससे ज़्यादा पानी देता है। और उसके अलावा जो सोलर की कुसुम स्कीम चल रही है या सोलर में जितने भी पंप इंडिया में लगे हैं उसमें मैक्सिमम Shakti pump के लगे हुए हैं।
ਜੀ, ਤਾਂ ਸਾਡੇ ਕੋਲੇ ਜਿਹੜੇ ਡਿਸਟ੍ਰੀਬਿਊਟਰ ਆ ਤੁਹਾਡੀ ਕੰਪਨੀ ਦੇ, ਇਹ ਸਾਡੇ ਏਰੀਏ ਦੇ ਨੇ, ਤੇ ਪੀਵੀ ਟੈਕ ਇੰਜੀਨੀਅਰ ਨਾਮ ਦੇ ਹੇਠ ਇਸ ਕੰਪਨੀ ਦਾ ਜਿਹੜਾ ਦੇਸ਼ ਦਾ ਪੰਪ ਆ, Shakti pump ਹੈ, ਸੋਲਰ ਮੋਟਰ ਹੈ, ਉਹਨੂੰ ਇਹ ਵੇਚਦੇ ਆ, ਸਾਡੇ ਕਿਸਾਨ ਭਰਾਵਾਂ ਤੱਕ ਕਹਿ ਲਈਏ ਵੀ ਸਿੱਧਾ ਪਹੁੰਚਾਉਂਦੇ ਆ। ਤਾਂ ਤੁਸੀਂ ਮੈਨੂੰ ਲੱਗਦਾ ਵੀ ਪੰਜਾਬੀ ਦੇ ਵਿੱਚ ਸਾਡੇ ਕਿਸਾਨ ਭਰਾਵਾਂ ਨੂੰ ਵਧੀਆ ਸਮਝਾ ਦੋਗੇ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਤਾਂ ਮੇਰੇ ਕਿਸਾਨ ਭਰਾਵਾਂ ਨੂੰ ਦੱਸੋ ਵੀ ਇਹ ਜਿਹੜਾ ਤੁਸੀਂ ਲਿਖਿਆ ਵੀ ਇਹ ਦਮਦਾਰ, ਭਰੋਸੇਮੰਦ, ਜ਼ਬਰਦਸਤ ਜਿਹੜੇ ਰੁਤਬੇ ਵਾਲਾ ਪੰਪ ਆ ਇਹ, ਤਾਂ ਇਹਦੇ ਪਿੱਛੇ ਪੂਰੀ ਵਧੀਆ ਸੱਚਾਈ, ਸੱਚੀ ਗੱਲ ਮੇਰੇ ਕਿਸਾਨ ਭਰਾਵਾਂ ਤੱਕ ਦੱਸੋ ਵੀ ਇਹ ਕਿਵੇਂ ਪੇਂਡੂ ਏਰੀਏ ਦੇ ਵਿੱਚ, ਖਾਸ ਕਰਕੇ ਜਿਹੜੀ ਸਾਡੀ ਬਠਿੰਡਾ ਮਾਨਸਾ ਬੈਲਟ ਹੈ, ਉਹਦੇ ਵਿੱਚ ਇਹ ਕਿਵੇਂ ਕਾਮਯਾਬ ਹੈ।
ਸਤਿ ਸ੍ਰੀ ਅਕਾਲ ਆਪਣਾ ਕਿਸਾਨ ਵੀਰੋ, ਮੇਰਾ ਨਾਮ ਪ੍ਰਤੀਕ ਗੁਪਤਾ ਜੀ, ਮੇਰੀ ਫਰਮ ਦਾ ਨਾਮ ਪੀਵੀਟੈਕ ਇੰਜੀਨੀਅਰਿੰਗ ਹੈ। ਅਸੀਂ ਸ਼ਕਤੀ ਦੇ ਡਿਸਟ੍ਰੀਬਿਊਟਰ ਹਾਂ ਮਾਨਸਾ ਤੇ ਬਠਿੰਡਾ ਜ਼ਿਲ੍ਹੇ ਦੇ।
ਜੀ।
ਸਾਡਾ ਜਿਹੜਾ ਸਿੱਟਾ ਸ਼ੁਰੂ ਤੋਂ ਰਿਹਾ ਸਾਡੀ ਕੰਪਨੀ ਦਾ, ਪੀਵੀਟੈਕ ਦਾ, ਉਹ ਇਹ ਰਿਹਾ ਕਿ ਅਸੀਂ ਜਿਹੜਾ ਵੀ ਪ੍ਰੋਡਕਟ ਮਾਰਕੀਟ ਲੈ ਕੇ ਆਈਏ ਉਹ ਭਰੋਸੇਮੰਦ ਵੀ ਹੋਣਾ ਚਾਹੀਦਾ ਤੇ ਟਿਕਾਊ ਵੀ ਹੋਣਾ ਚਾਹੀਦਾ ਹੈ।
ਬਿਲਕੁਲ।
ਦੂਸਰਾ, ਜਿਹੜੀਆਂ ਵੀ ਅਸੀਂ ਉਹੀ ਸਮਾਨ ਦਿੰਦੇ ਹਾਂ ਜਿਹਦੇ ਅਸੀਂ ਡਿਸਟ੍ਰੀਬਿਊਟਰ ਹੈਗੇ ਹਾਂ, ਉਸ ਤੋਂ ਇਲਾਵਾ ਅਸੀਂ ਕੋਈ ਵੀ ਦੂਜਾ ਮਟੀਰੀਅਲ ਨਹੀਂ ਮਾਰਕੀਟ 'ਤੇ ਸਪਲਾਈ ਕਰਦੇ।
ਮੈਂ ਆਪਣਾ ਕਿਸਾਨ ਵੀਰਾਂ ਨੂੰ ਇੱਕ ਛੋਟੀ ਜਿਹੀ ਗੱਲ ਸਮਝਾਉਣਾ ਚਾਹਾਂਗਾ। ਜੇ ਮੰਨ ਲਓ ਕਿਸੇ ਨੇ ਇਹ ਡਿਸਾਈਡ ਕੀਤਾ ਕਿ ਮੈਂ ਹੁਣ solar pump ਲਵਾਉਣਾ ਹੈ, ਉਹਦੇ ਵਾਸਤੇ ਕੀ ਕੀ ਚੀਜ਼ਾਂ ਧਿਆਨ 'ਚ ਰੱਖਣੀ ਹੈ, ਉਸ ਤੋਂ ਬਾਅਦ ਤੁਸੀਂ ਸਾਰੀ ਚੀਜ਼ਾਂ ਦੇ ਰੇਟ ਕੰਪੇਅਰ ਕਰਨੇ ਹੈ, ਐਪਲ ਟੂ ਐਪਲ ਕਰਨਾ ਹੈਗਾ।
ਜੀ ਜੀ
ਉਸ ਤੋਂ ਬਾਅਦ ਤੁਸੀਂ ਆਪਣਾ ਡਿਸੀਜਨ ਲੈਣਾ ਵੀ ਤੁਸੀਂ ਕੀ ਲਵਾਉਣਾ ਚਾਹੁੰਦੇ ਹੋ।
ਜੀ
ਜੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਸੋਲਰ ਦੇ ਪੰਪ ਲਵਾਉਣਾ ਚਾਹੁੰਦੇ ਹਾਂ, ਤਾਂ ਜਿਹੜਾ ਬੰਦਾ ਡਿਸਾਈਡ ਕਰੂਗਾ ਕਿ ਮੈਂ ਸੋਲਰ ਦਾ ਪੰਪ ਲਵਾਉਣਾ ਹੈ, ਉਹਨੂੰ ਸਭ ਤੋਂ ਪਹਿਲਾਂ ਆਪਣਾ ਪਾਣੀ ਦਾ ਪੱਤਨ ਦਾ ਨਾਪ ਬਹੁਤ ਜ਼ਰੂਰੀ ਹੈ।
ਜੀ।
ਜੇ ਤੁਸੀਂ ਸਹੀ ਮੋਟਰ ਦੀ ਸਿਲੈਕਸ਼ਨ ਨਹੀਂ ਕਰੋਗੇ ਤਾਂ ਚਾਹੇ ਕਿੰਨੀ ਵਧੀਆ ਕੰਪਨੀ ਦੀ ਮੋਟਰ ਹੈ, ਉਹ ਕਾਮਯਾਬ ਨਹੀਂ ਹੋਏਗੀ। ਤਾਂ ਉਹਦੇ ਲਈ ਸਾਡੇ ਨਾਲ ਤੁਸੀਂ ਸੰਪਰਕ ਕਰੋ, ਕਿਸੇ ਵੀ ਸੋਲਰ ਵਾਲੇ ਨਾਲ ਗੱਲ ਕਰਦੇ ਹੋ ਤਾਂ ਪਾਣੀ ਦਾ ਸਹੀ ਪੱਤਨ ਜ਼ਰੂਰ ਨਾਪੋ।
ਜੀ। ਇਹ ਗੱਲ ਮੈਂ ਵਿੱਚ ਗੱਲ ਟੋਕ ਰਿਹਾ ਤੁਹਾਡੀ ਵੀ ਇਹ ਗੱਲ ਜ਼ਰੂਰੀ ਹੈ ਕਿ ਸਾਨੂੰ ਪਾਣੀ ਦੇ ਪੱਧਰ ਦਾ ਪਤਾ ਹੋਣਾ ਚਾਹੀਦਾ ਵੀ ਸਾਡੇ ਧਰਤੀ ਹੇਠਲਾ ਪਾਣੀ ਹੈ ਕਿੱਥੋਂ ਤੱਕ ਦਾ।
ਦੂਸਰੀ ਗੱਲ ਜੀ ਜੀ ਜੀ।
ਤਾਂ ਜੇਕਰ ਪਿੰਡ ਦੇ ਵਿੱਚ ਕੋਈ ਕਿਸਾਨ ਭਰਾ ਇਹ ਜਾਣਕਾਰੀ ਲੈਣਾ ਚਾਹੁੰਦਾ ਜਾਂ ਉਹ ਸਾਡੇ ਪਾਣੀ ਦੇ ਪੱਧਰ ਦਾ ਟੈਸਟ ਕਰਾਉਣਾ ਚਾਹੁੰਦਾ, ਤਾਂ ਇਹ ਕੰਪਨੀ ਦੇ ਬੰਦੇ ਆਪ ਜਾ ਕੇ ਕਰਦੇ ਆ ਜੀ, ਜਾਂ ਤੁਹਾਡੇ ਡਿਸਟ੍ਰੀਬਿਊਟਰ ਹੈ ਤੁਸੀਂ ਕਰਦੇ ਜਾ ਕੇ?
ਸਰ, ਅਸੀਂ ਗਾਈਡ ਕਰਦੇ ਹਾਂ ਵੀ ਤੁਸੀਂ ਕਿੱਦਾਂ ਚੈੱਕ ਕਰਦੇ ਹੋ। ਮੰਨ ਲਓ ਤੁਸੀਂ ਡਿਲੀਵਰੀਆਂ ਕੱਢਦੇ ਹੋ, ਤੁਹਾਨੂੰ ਪਤਾ ਲੱਗ ਜਾਂਦਾ, ਕਿਸਾਨ ਵੀਰਾਂ ਨੂੰ ਆਰਾਮ ਨਾਲ ਪਤਾ ਲੱਗ ਜਾਂਦਾ। ਫਿਰ ਵੀ ਕੋਈ ਕਿਸੇ ਨੂੰ ਨਹੀਂ ਦਿੱਕਤ ਆ ਰਹੀ ਕਰਨ 'ਚ, ਫਿਰ ਅਸੀਂ ਮੌਕੇ 'ਤੇ ਜਾ ਕੇ ਵੀ ਮਦਦ ਕਰ ਦਿਆਂਗੇ।
ਜੀ।
ਤਾਂ ਦੂਸਰੀ ਗੱਲ ਆ ਜਾਂਦੀ ਹੈ ਕਿ ਜੀ ਆਪਾਂ ਹੁਣ ਜਦੋਂ ਸੋਲਰ ਲਵਾਉਣਾ ਹੈਗਾ ਤਾਂ solar pump ਲਵਾਉਣ ਵਾਸਤੇ ਕੀ ਕੀ ਚੀਜ਼ਾਂ ਧਿਆਨ ਦੇਣੀ ਹੈ। ਮਾਰਕੀਟ ਦੇ ਵਿੱਚ ਦੋ ਤਰ੍ਹਾਂ ਦੀਆਂ ਮੋਟਰਾਂ ਆਉਂਦੀਆਂ, ਇੱਕ ਆਉਂਦੀ ਹੈ ਬਿਜਲੀ ਨਾਲ ਚੱਲਣ ਵਾਲੀਆਂ ਮੋਟਰਾਂ, ਇੱਕ ਆਉਂਦੀ ਹੈ ਸੋਲਰ ਨਾਲ ਚੱਲਣ ਵਾਲੀਆਂ ਮੋਟਰਾਂ। ਸ਼ਕਤੀ ਕੰਪਨੀ ਦੀ ਜਿਹੜੀ ਮੋਟਰਾਂ ਹੈਗੀ ਹੈ, ਉਹ ਬਿਜਲੀ ਨਾਲ ਚੱਲਣ ਵਾਲੀਆਂ ਮੋਟਰਾਂ ਹੈਗੀਆਂ। ਇਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਦਿਖਾਵਾਂਗਾ।
ਜੀ
ਇਹ ਜਿਹੜੀ ਇਹਦੀ ਪਹਿਚਾਣ ਕੀ ਹੈ ਜੀ, ਜਿਹੜੀਆਂ ਬਿਜਲੀ ਤੇ ਸੋਲਰ ਨਾਲ ਚੱਲਣ ਵਾਲੀਆਂ ਮੋਟਰਾਂ, ਇੱਕ ਮਿੰਟ ਜੀ, ਇਹ ਸਟੀਲ ਬਾਡੀ ਦੇ ਵਿੱਚ ਆਉਂਦੀ ਹੈ। ਸਟੀਲ ਬਾਡੀ ਦਾ ਇਸ ਕਰਕੇ ਬਣਾਇਆ ਜਾਂਦਾ ਹੈ ਕਿਉਂਕਿ ਇਹਦਾ ਵਜ਼ਨ ਘੱਟ ਜਾਂਦਾ ਹੈ, ਰੋਟਰ ਦਾ ਵਜ਼ਨ ਘੱਟ ਜਾਂਦਾ ਹੈ, ਜਿਹਦੇ ਕਰਕੇ ਐਨਰਜੀ ਐਫੀਸ਼ੀਐਂਟ ਹੋ ਜਾਂਦਾ ਹੈ। ਇਹਦਾ ਫਾਇਦਾ ਆਪਾਂ ਨੂੰ ਸੋਲਰ ਦੇ ਪੈਨਲਾਂ ਤੇ ਇਹ ਮਿਲਦਾ ਕਿ ਆਪਾਂ ਨੂੰ ਓਨੇ ਪੈਨਲਾਂ ਦੇ ਵਿੱਚ ਵੱਧ ਪਾਣੀ ਇਹ ਆਪਾਂ ਨੂੰ ਡਿਲੀਵਰ ਕਰਦੀ ਹੈ। ਦੂਸਰਾ, ਪੈਨਲਾਂ ਦੀ ਡੀਗ੍ਰੇਡੇਸ਼ਨ ਹੁੰਦੀ ਹੈ ਹਰ ਸਾਲ। ਜੇ ਆਪਾਂ ਪੈਨਲਾਂ ਤੇ ਕਰੰਟ ਘੱਟ ਪਾਵਾਂਗੇ ਤਾਂ ਪੈਨਲਾਂ ਦੀ ਡੀਗ੍ਰੇਡੇਸ਼ਨ ਵੀ ਘੱਟ ਹੋਊਗੀ ਤੇ ਲੰਬੇ ਸਮੇਂ ਤੱਕ ਪੈਨਲ ਆਪਾਂ ਨੂੰ ਵਧੀਆ ਪਾਣੀ ਦਿੰਦੇ ਰਹਿਣਗੇ।
ਜੀ।
ਇਹ ਇੱਕ ਮੇਜਰ ਫਰਕ ਹੈ। ਤਾਂ ਜਦੋਂ ਕਿਸੇ ਨੇ ਲਵਾਉਣਾ ਹੈ ਤਾਂ ਉਹ ਆਪਣੀ ਜਿਹੜੀ ਵੀ ਕੰਪਨੀ ਨਾਲ ਗੱਲ ਕਰ ਰਿਹਾ ਉਹਨੂੰ ਇਹ ਜ਼ਰੂਰ ਪੁੱਛੇ ਕਿ ਜਿਹੜੀ ਤੁਸੀਂ ਮੋਟਰ ਦੇ ਰਹੇ ਹੋ, ਇਹ ਸੋਲਰ ਡਿਊਟੀ ਵਾਲੀ ਐਸਐਸ ਬਾਡੀ ਵਾਲੀ ਮੋਟਰ ਹੈ ਜਾਂ ਇਹ ਦੂਜੀ ਆਪਣੀ ਆਮ ਘਰੇਲੂ ਵਰਤੋਂ ਵਾਲੀ ਜਿਹੜੀ ਬਿਜਲੀ ਤੇ ਚੱਲਣ ਵਾਲੀ ਮੋਟਰ ਹੈ।
ਜੀ।
ਦੂਸਰਾ ਫਰਕ ਆ ਜਾਂਦਾ ਜੀ ਆਪਣਾ ਮੋਟਰ ਦੇ ਨਾਲ ਲੱਗਦਾ ਸਟਾਰਟਰ, ਸਟਾਰਟਰ ਜਿਹਨੂੰ ਆਪਾਂ VFD ਕਹਿੰਦੇ ਹਾਂ। VFD ਜਿਹੜੀ ਹੈ ਉਹਦਾ ਮੇਨ ਰੋਲ ਹੈ ਇਹਨੂੰ ਚਲਾਉਣ ਦੇ ਵਿੱਚ ਮੋਟਰ ਦਾ। ਜਿਹੜੀ ਅਸੀਂ VFD ਦਿੰਦੇ ਹਾਂ, ਇਹ ਤੁਸੀਂ ਚੱਕ ਕੇ ਦੇਖੋ ਵਜ਼ਨ ਇਹਦਾ। ਜਿਹੜੀ ਇਹ VFD ਹੈ ਇਹ ਵਾਟਰਪ੍ਰੂਫ ਹੈ। ਆਪਾਂ ਖੇਤ ਦੇ ਵਿੱਚ ਜਦੋਂ ਆਪਣੀ ਕੋਈ ਚੀਜ਼ ਲਾਣੀ ਹੈ ਘਰੇ, ਖੇਤ ਦੇ ਵਿੱਚ ਇਹਦੇ ਉੱਪਰ ਅਗਰ ਕੋਈ ਪਾਣੀ ਪੈਂਦਾ ਹੈ, ਇਹਦੇ ਤੇ ਕੋਈ ਅਸਰ ਨਹੀਂ ਹੁੰਦਾ। ਜਿਹੜੀ ਆਪਣੀਆਂ ਦੂਜੀ ਕੰਪਨੀ ਦੀਆਂ ਕੋਈ ਡਰਾਈਵ ਆਉਂਦੀ ਹੈ, ਜੇ ਵਾਟਰਪ੍ਰੂਫ ਨਾ ਹੋਵੇ ਤਾਂ ਉਹਨੂੰ ਇੱਕ ਲੋਹੇ ਦੇ ਬਕਸੇ 'ਚ ਲਗਾਇਆ ਜਾਂਦਾ। ਸਮੇਂ ਪੈਣ ਨਾਲ ਉਹ ਲੋਹੇ ਦਾ ਬਕਸਾ ਗਲ ਜਾਂਦਾ। ਉਹ ਗਲਣ ਦੇ ਨਾਲ ਜੇ ਉਹਦੀ ਸੰਭਾਵਨਾ ਪਾਣੀ ਪੈਣ ਦੀ ਬਣੀ ਰਹਿੰਦੀ ਹੈ, ਜਦੋਂ ਪਾਣੀ ਵਿੱਚ ਪੈ ਜੇ ਤਾਂ ਉਹ ਡਰਾਈਵ ਖਰਾਬ ਹੋ ਜਾਂਦੀ ਹੈ ਤੇ ਸੀਜ਼ਨ ਦੇ ਵਿੱਚ ਕਿਸਾਨ ਵੀਰ ਤਕਲੀਫ 'ਚ ਆ ਸਕਦੇ ਨੇ, ਉਹਨੂੰ ਚਲਾਉਣ 'ਚ ਸਮਾਂ ਫਿਰ ਜ਼ਿਆਦਾ ਵੇਸਟ ਹੁੰਦਾ। ਤਾਂ ਇਸ ਕਰਕੇ ਉਹ ਵੀ ਪਤਾ ਕਰੋ ਕਿ ਜਿਹੜੀ ਡਰਾਈਵ ਹੈਗੀ ਹੈ ਉਹ ਤੁਹਾਡੀ ਵਾਟਰਪ੍ਰੂਫ ਦੇ ਰਹੇ ਹੈਗੇ ਹੈ। ਵਾਟਰਪ੍ਰੂਫ ਡਰਾਈਵ ਹੋਣਾ ਤੁਹਾਡਾ ਬਹੁਤ ਜ਼ਰੂਰੀ ਹੈ। ਤੀਸਰਾ ਜਿਹੜਾ ਸਭ ਤੋਂ ਇੰਪੋਰਟੈਂਟ ਪੁਆਇੰਟ ਹੈ, ਉਹ ਹੈਗਾ ਜੀ ਪੈਨਲਾਂ ਦੀ ਦੇਖ ਰੇਖ। ਜਦੋਂ ਪੈਨਲ ਆਪਾਂ ਲਾਣੇ ਹੈ ਤਾਂ ਪੈਨਲ ਦਾ ਜਿਹੜੀ ਜਾਨ ਹੈ ਉਹ ਹੈਗਾ ਉਹਦਾ ਸਟਰਕਚਰ, ਵੀ ਉਹ ਸਟਰਕਚਰ ਕਿੰਨਾ ਕੁ ਮਜ਼ਬੂਤ ਹੈ। ਮਜ਼ਬੂਤ ਸਟਰਕਚਰ ਕਿਉਂ ਹੋਣਾ ਜ਼ਰੂਰੀ ਹੈ? ਮੰਨ ਲਓ ਇਹ ਮੇਰਾ ਪੈਨਲ ਹੈ, ਮੈਨੂੰ ਕੰਪਨੀ ਇਸ ਤੇ 25 ਸਾਲ ਦੀ ਪਰਫਾਰਮੈਂਸ ਵਾਰੰਟੀ ਦਿੰਦੀ ਹੈ। ਇਹ ਪਰਫਾਰਮੈਂਸ ਵਾਰੰਟੀ ਤਦੇ ਪੋਸੀਬਲ ਹੈ ਜੇ ਮੇਰਾ ਪੈਨਲ ਕੰਪਨੀ ਨੇ ਸਿੱਧਾ ਕਰਕੇ ਐਂ ਦਿੱਤਾ ਸੀਗਾ ਤੇ ਐਦਾਂ ਹੀ ਤੁਸੀਂ ਕੰਪਨੀ ਕੋਲ ਲੈ ਕੇ ਜਾਓਗੇ। ਹੁੰਦਾ ਕੀ ਹੈ ਕਿ ਮਾਰਕੀਟ ਦੇ ਵਿੱਚ ਰੇਟ ਕੰਪੀਟੀਸ਼ਨ ਦੇ ਕਰਕੇ ਵੈਂਡਰ ਕਈ ਵਜਨ ਘਟਾਉਂਦੇ ਤੁਰਦੇ ਆ, ਘਟਾ ਰਹੇ ਨੇ। ਉਹ ਵਜਨ ਘਟਾਉਣ ਨਾਲ ਹੁੰਦਾ ਇਹ ਹੈ ਕਿ ਪੈਨਲ ਦਾ ਇਸ ਤਰ੍ਹਾਂ ਵਿੰਗ ਪੈ ਜਾਂਦਾ ਹੈ। ਵਿੰਗੇ ਪੈਨਲ ਦੇ ਵਿੱਚ ਜਿਹੜੇ ਸੈੱਲ ਹੈਗੇ ਉਹ ਕਰੈਕ ਹੋ ਜਾਂਦੇ ਆ ਤੇ ਇਹਨਾਂ ਕਰੈਕਡ ਜਾਂ ਵਿੰਗੇ ਪੈਨਲਾਂ ਦੀ ਕੰਪਨੀ ਵੱਲੋਂ ਕੋਈ ਵਾਰੰਟੀ ਨਹੀਂ ਹੁੰਦੀ, ਚਾਹੇ ਕਿਸੇ ਵੀ ਕੰਪਨੀ ਦਾ ਪੈਨਲ ਹੋਵੇ। ਇਸ ਕਰਕੇ ਜਿਹੜਾ ਅਸੀਂ ਪੈਨਲ, ਮੈਂ ਤੁਹਾਨੂੰ ਨਿਗਾਹ ਮਰਵਾਉਣਾ ਚਾਹਾਂਗਾ ਤਾਂ ਇਹ ਸਟਰਕਚਰ ਤੁਸੀਂ ਗੌਰ ਨਾਲ ਵੇਖੋ। ਇਹ ਸਟਰਕਚਰ ਦੇ ਵਿੱਚ ਜਿਹੜਾ ਤੁਹਾਨੂੰ ਮੈਂ ਹੈਵੀ ਹੋਣ ਦੀ ਗੱਲ ਕੀਤੀ, ਇਹ ਸਟਰਕਚਰ ਦਾ ਵਜਨ 10 ਪੈਨਲਾਂ ਦੇ ਸੈੱਟ ਦਾ ਵਜਨ ਕੰਪਨੀ ਵੱਲੋਂ 175 ਕਿਲੋ ਤੋਂ ਉੱਤੇ ਦਾ ਵਜਨ ਇਹਦਾ ਹੁੰਦਾ, 175 ਤੋਂ 180 ਕਿਲੋ। ਮਾਰਕੀਟ 'ਚ ਜਿਹੜਾ ਰੂਟੀਨ 'ਚ ਵਜਨ ਆ ਰਿਹਾ ਹੈ, ਉਹ ਜ਼ਰੂਰ ਪੁੱਛੋ। ਜਿਸ ਤੋਂ ਵੀ ਤੁਸੀਂ ਸੋਲਰ ਦੀ ਮੋਟਰ ਦਾ ਗੱਲ ਕਰ ਰਹੇ ਹੋ, ਉਹਨਾਂ ਨੂੰ ਪੁੱਛੋ ਕਿ ਮੇਰਾ ਸਟਰਕਚਰ ਦਾ ਵਜਨ ਕਿੰਨਾ ਹੋਏਗਾ। ਨਾਰਮਲੀ ਮਾਰਕੀਟ ਜਿਹੜਾ ਵਜਨ ਆ ਰਿਹਾ ਕੁਆਂਟਲ ਤੋਂ ਲੈ ਕੇ 1 ਕੁਆਂਟਲ 10 ਕਿਲੋ 20 ਕਿਲੋ ਦੇ ਵਿੱਚ ਆਉਂਦਾ ਹੈ। ਦੂਸਰਾ ਫਰਕ ਹੁੰਦਾ ਜੀ ਇਹਦੇ 'ਚ ਜਿਹੜਾ ਇਹਦੀ ਕੋਟਿੰਗ ਹੈ, ਤੁਸੀਂ ਨੋਟ ਕਰੋ, ਇਹਦੀ ਜਿਹੜੀ ਕੋਟਿੰਗ ਹੈ ਇਹ 80 ਮਾਈਕਰੋਨ ਜ਼ਿੰਕ ਦੀ ਕੋਟਿੰਗ ਹੈ। ਇਹਨੂੰ ਛੇਤੀ ਛੇਤੀ ਜ਼ੰਗ ਨਹੀਂ ਫੜਦਾ। ਜਿਹੜਾ ਮਾਰਕੀਟ ਦੇ ਵਿੱਚ ਰੂਟੀਨ 'ਚ ਲੋਹਾ ਲੱਗਦਾ ਹੈ ਉਹ GI ਹੁੰਦਾ ਹੈ। GI indoor application ਵਾਸਤੇ ਮਟੀਰੀਅਲ ਬਣਿਆ ਹੈਗਾ, ਆਊਟਡੋਰ ਵਾਸਤੇ, ਖੇਤਾਂ ਵਾਸਤੇ ਕਾਮਯਾਬ ਨਹੀਂ ਹੈ। ਇਸ ਕਰਕੇ ਸਰਕਾਰੀ ਸਕੀਮਾਂ 'ਚ ਜਿਵੇਂ ਸਰ ਨੇ ਕੁਸਮ ਦਾ ਨਾਮ ਲਿੱਤਾ, ਕੁਸਮ ਦੇ ਵਿੱਚ ਸਰਕਾਰੀ ਗਾਈਡਲਾਈਨ 'ਚ ਲਿਖਿਆ ਹੋਇਆ ਹੈ ਕਿ ਕਿਸਾਨ ਵੀਰਾਂ ਨੂੰ ਸਿਰਫ 80 ਮਾਈਕਰੋਨ ਦਾ ਹੀ ਲੋਹਾ ਇਹ ਲਗਾਉਣਾ ਹੈ। ਤਾਂ ਜੇ ਤੁਸੀਂ 80 ਮਾਈਕਰੋਨ ਦਾ ਲੋਹਾ ਲਗਾਓ ਔਰ 80 ਮਾਈਕਰੋਨ ਦਾ ਹੌਟ ਡਿਪ ਲੋਹਾ ਹੋਣਾ ਚਾਹੀਦਾ ਹੈ ਔਰ ਵਜਨ ਉਹਦਾ ਡਿਜ਼ਾਈਨਡ ਚੰਗੀ। ਅਸੀਂ ਜਿਹੜਾ ਤੁਸੀਂ ਇਹ ਵੇਖ ਰਹੇ ਹੋ ਇਹ ਕੰਪਨੀ ਡਿਜ਼ਾਈਨਡ ਹੈ। ਇਹ ਮੈਂ ਫੈਬਰੀਕੇਟ ਅਸੀਂ ਲੋਕਲ ਨਹੀਂ ਕੀਤਾ ਜਾਂ ਕੰਪਨੀ ਤੋਂ ਡਿਜ਼ਾਈਨ ਲੈ ਕੇ ਇੱਥੇ ਲੋਕਲ ਫੈਬਰੀਕੇਟ ਨਹੀਂ ਕਰਵਾਇਆ, ਕਿਉਂਕਿ ਜੋ ਕੰਪਨੀ ਦੀ ਐਕੂਰੇਸੀ ਹੈ ਜਾਂ ਪ੍ਰੀਸੀਜਨ ਹੈ ਕੰਮ ਕਰਨ ਦੀ, ਉਹ ਅਸੀਂ ਲੋਕਲ ਆਪਣੀ ਵਰਕਸ਼ਾਪ 'ਚ ਨਹੀਂ ਲੈ ਸਕਦੇ। ਤਾਂ ਇਸੇ ਕਰਕੇ ਪੂਰਾ ਲੋਹਾ ਜਿਹੜਾ ਤੁਸੀਂ ਵੇਖ ਰਹੇ ਹੋ ਇਹ ਕੰਪਨੀ ਸ਼ਕਤੀ ਦਾ ਹੀ ਹੈ।
ਪੈਨਲ ਵੀ ਸ਼ਕਤੀ ਕੰਪਨੀ ਦੇ ਨੇ, ਲੋਹਾ ਵੀ ਸ਼ਕਤੀ ਕੰਪਨੀ ਦਾ ਹੈ, ਡਰਾਈਵ ਵੀ ਸ਼ਕਤੀ ਕੰਪਨੀ ਦੀ ਹੈ ਔਰ ਜਿਵੇਂ ਮੋਟਰਾਂ ਹੈਗੀਆਂ ਉਹ ਵੀ ਸ਼ਕਤੀ ਕੰਪਨੀ ਦੀ ਹੈ।
ਜੀ।
ਇਹ ਸਾਰਾ ਜਦੋਂ ਇਕੱਠਾ ਚੱਲਦਾ ਹੈ ਤਾਂ ਅਸੀਂ ਕੰਪਨੀ ਇਹ ਕਲੇਮ ਕਰਦੀ ਹੈ ਕਿ 40% ਇਹ ਇਲੈਕਟ੍ਰੀਕਲ ਮੋਟਰ ਨਾਲੋਂ ਵੱਧ ਪਾਣੀ ਦੀ ਡਿਲੀਵਰੀ ਦਿੰਦਾ ਹੈ।
ਜੀ, ਤਾਂ ਇਹ ਸਾਰੀਆਂ ਜਾਣਕਾਰੀਆਂ, ਮੈਨੂੰ ਨਾ ਇੱਕ ਗੱਲ ਬੜੀ ਵਧੀਆ ਲੱਗੀ ਕਿ ਕਿਸਾਨ ਭਰਾਵੋ, ਬਾਈ ਜੀ ਨੇ ਸ਼ਕਤੀ ਮੋਟਰ ਵੇਚਣ ਦੀ ਗੱਲ ਨਹੀਂ ਕੀਤੀ, ਸਗੋਂ ਇਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਵੀ ਸੋਲਰ ਵਾਲੀ ਮੋਟਰ ਜਦੋਂ ਵੀ ਖਰੀਦਣੀ ਹੈ ਆਪਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖੀਏ।
ਕਿਹੜੇ ਕਿਹੜਾ ਧਿਆਨ ਰੱਖਣਾ ਜੀ।
ਤਾਂ ਇਹਨਾਂ ਗੱਲਾਂ ਦਾ ਧਿਆਨ ਜਦੋਂ ਅਸੀਂ ਰੱਖਾਂਗੇ ਤਾਂ ਮੈਨੂੰ ਲੱਗਦਾ ਵੀ ਇਹ ਸਾਰੀਆਂ ਜਾਣਕਾਰੀਆਂ ਸ਼ਕਤੀ ਮੋਟਰ ਹੈ ਜਿਹੜੀ ਉਹ ਪੂਰੀ ਕਰਦੀ ਹੈ।
ਪੂਰੀ ਕਰ।
ਤੇ ਸ਼ਕਤੀ ਮੋਟਰ ਹੈ ਜਿਹੜੀ, ਮੇਰੇ ਕਿਸਾਨ ਭਰਾ, ਜੇ ਮੋਟਰ ਤੁਸੀਂ ਸੋਲਰ ਮੋਟਰ ਲਵਾਉਣ ਬਾਰੇ ਸੋਚ ਰਹੇ ਹੈ ਤਾਂ ਤੁਸੀਂ ਇਹਨੂੰ ਧਿਆਨ ਵਿੱਚ ਰੱਖ ਸਕਦੇ ਹੋ, ਕੰਪੇਅਰ ਕਰ ਸਕਦੇ ਹੋ ਬਾਕੀਆਂ ਮੋਟਰਾਂ ਦੇ ਨਾਲ। ਜੇਕਰ ਮੇਰੇ ਕਿਸਾਨ ਭਰਾਵਾਂ ਵਾਸਤੇ ਇਹ ਚੰਗੀ ਸਾਬਤ ਹੁੰਦੀ ਹੈ ਤਾਂ ਕਿਸਾਨ ਭਰਾਵਾਂ ਨੂੰ ਪਹਿਲ ਜ਼ਰੂਰ ਦੇਣੀ ਚਾਹੀਦੀ ਹੈ। ਤਾਂ ਬਾਈ ਜੀ, ਇਹਦੇ ਪੈਨਲ ਬਾਰੇ ਤੇ ਮੋਟਰ ਦੀ ਵਰਕਿੰਗ ਬਾਰੇ, ਉਹਦੀ ਸਪੀਡ ਬਾਰੇ ਇਹ ਵੀ ਮਾੜਾ ਜਿਹਾ ਦੱਸ ਦਿਓ ਜੀ।
ਸਰ, ਇਹਦੇ ਵਿੱਚ ਮੈਂ ਤੁਹਾਨੂੰ ਇੱਕ ਹੋਰ ਚੀਜ਼ ਐਡ ਕਰਨਾ ਚਾਹਾਂਗਾ, ਮਾਫੀ ਚਾਹਾਂਗਾ, ਕਿ ਅਸੀਂ ਜਿਹੜਾ ਸਟਾਰਟਰ ਇਹਦਾ ਹੈਗਾ ਤੇ ਮੋਟਰ ਹੈ, ਇਹਦੇ ਉੱਪਰ 5 ਸਾਲ ਦੀ ਵਾਰੰਟੀ ਅਸੀਂ ਦਿੰਦੇ ਹਾਂ ਕੰਪਨੀ ਵੱਲੋਂ।
ਹਾਂਜੀ। ਜੀ।
ਤਾਂ ਅਗਰ ਮੰਨ ਲਓ ਕੋਈ ਕਿਸੇ ਦੀ 5 ਸਾਲ ਤੱਕ ਕੋਈ ਦਿੱਕਤ ਆਉਂਦੀ ਹੈ ਤਾਂ ਉਹਨੂੰ ਅਸੀਂ ਰਿਪੇਅਰ ਜਾਂ ਰਿਪਲੇਸ ਕਰਕੇ ਦਿੰਦੇ ਹਾਂ।
ਜੀ।
ਜਿੱਥੋਂ ਤੱਕ ਮੋਟਰ ਦੀ ਵਰਕਿੰਗ ਦੀ ਗੱਲ ਹੈ ਜੀ, ਮੋਟਰਾਂ ਦੋ ਪ੍ਰਕਾਰ ਦੀ ਆਉਂਦੀਆਂ ਇਸੇ 'ਚ ਸੋਲਰ ਡਿਊਟੀ ਦੇ ਵਿੱਚ, ਇੱਕ ਏਸੀ ਮੋਟਰ ਔਰ ਇੱਕ ਡੀਸੀ ਮੋਟਰ। ਅਸੀਂ ਕਿਸਾਨ ਵੀਰਾਂ ਜਦ ਤੱਕ ਕੋਈ ਡੀਸੀ ਨਹੀਂ ਮੰਗਦਾ, ਅਸੀਂ ਸਿਰਫ ਉਹਨੂੰ ਏਸੀ ਮੋਟਰ ਹੀ ਦਿੰਦੇ ਹਾਂ, ਕਿਉਂਕਿ ਏਸੀ ਮੋਟਰ ਦੀ ਰਿਪੇਅਰ ਆਸਾਨ ਹੈ, ਲੋਕਲ ਲੈਵਲ ਤੇ ਵੀ ਉਹਦੀ ਰਿਪੇਅਰ ਹੋ ਜਾਂਦੀ ਹੈ। ਡੀਸੀ ਮੋਟਰ ਦੀ ਰਿਪੇਅਰ ਕੰਪਨੀ ਐਂਡ ਤੋਂ ਹੀ ਕਰਵਾਉਣੀ ਪੈਂਦੀ ਹੈ।
ਜੀ।
ਇਸ ਕਰਕੇ ਅਸੀਂ ਏਸੀ ਮੋਟਰ ਹੀ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ। ਵਰਕਿੰਗ ਦੀ ਗੱਲ ਕਰੀਏ ਤਾਂ ਜਿਹੜਾ ਸੋਲਰ ਪੈਨਲ ਹੈਗੀ ਹੈ ਜੀ, ਮੰਨ ਲਓ ਇਹ ਆਪਣੇ ਪਾਸ ਸਿਸਟਮ ਲੱਗਿਆ ਜੀ 3 ਹਾਰਸ ਪਾਵਰ ਦਾ, ਇਸ ਦੇ ਵਿੱਚ ਅਸੀਂ 335 ਵਾਟ ਦੇ 9 ਪੈਨਲ ਦਿੰਦੇ ਹਾਂ।
ਜੀ।
9 ਪੈਨਲਾਂ ਨਾਲ ਇਹ ਇੱਕ ਸਟਰਿੰਗ ਬਣਦੀ ਹੈ ਕਰੰਟ ਆਉਂਦੇ, ਔਰ ਇਹਦੀ ਤਾਰ ਜਿਹੜੀ ਹੈਗੀ ਹੈ, ਅਸੀਂ ਵੋਲਟੇਜ ਜਿਹੜੀ ਹੈਗੀ ਹੈ ਇਸ ਡਰਾਈਵ ਨੂੰ ਦਿੰਦੇ ਹਾਂ। ਇਹ ਡਰਾਈਵ ਦਾ ਕੰਮ ਹੈ ਕਿ ਇਸ ਨੂੰ ਡੀਸੀ ਜਿਹੜੀ ਪੈਨਲ ਬਣਾ ਰਹੀ ਹੈ, ਇਹਨੂੰ ਵਰਤੋਂ ਲਾਇਕ ਏਸੀ ਪਾਵਰ 'ਚ ਕਨਵਰਟ ਕਰਨਾ। ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋ ਕਿ ਮੋਟਰ ਸਿੰਗਲ ਫੇਸ ਦੀ 3 ਹਾਰਸ ਪਾਵਰ ਦੀ ਮੋਟਰ ਚੱਲ ਰਹੀ ਹੈ। ਤੁਸੀਂ ਨੋਟ ਕਰੋਗੇ ਜਿਹੜਾ ਇਹਦਾ ਕੇਸਿੰਗ ਹੈ ਮੋਟਰ ਦਾ, ਇਹ ਵੀ ਰੂਟੀਨ ਮੋਟਰਾਂ ਦੇ ਵਿੱਚ ਤਾਂ ਜੀ ਕਾਸਟ ਆਇਰਨ ਦਾ ਆਉਂਦਾ, ਸਾਡੀ ਇਹ ਮੋਟਰ ਐਸਐਸ ਦੇ ਵਿੱਚ ਹੈਗੀ ਹੈ।
ਜੀ, ਤਾਂ ਦੇਖੋ, ਤੁਸੀਂ ਬਹੁਤ ਵਧੀਆ ਜਾਣਕਾਰੀ ਮੇਰੇ ਕਿਸਾਨ ਭਰਾਵਾਂ ਨੂੰ ਦਿੱਤੀ ਹੈ। ਜੇ ਕਿਸਾਨ ਭਰਾ ਕੋਈ ਰਹਿੰਦੀ ਜਾਣਕਾਰੀ ਇਸ ਮੋਟਰ ਬਾਰੇ ਲੈਣਾ ਚਾਹੁੰਦਾ, ਸ਼ਕਤੀ ਮੋਟਰ ਬਾਰੇ ਕੁਝ ਹੋਰ ਪੁੱਛਣਾ ਦੱਸਣਾ ਚਾਹੁੰਦਾ, ਤਾਂ ਬਾਈ ਜੀ ਸੰਪਰਕ ਨੰਬਰ ਜ਼ਰੂਰ ਛੱਡੋ ਸਾਡੇ ਚੈਨਲ ਤੇ, ਤਾਂ ਕਿ ਸਾਡੇ ਕਿਸਾਨ ਭਰਾ ਤੁਹਾਡੇ ਨਾਲ ਜੁੜ ਸਕਣ। ਜੇ ਕੋਈ ਜਾਣਕਾਰੀ ਹੈ ਤਾਂ ਉਹ ਤੁਹਾਡੇ ਤੋਂ ਪ੍ਰਾਪਤ ਕੀਤੀ ਜਾ ਸਕੇ।
ਸਰ, ਅਸੀਂ ਤੁਹਾਨੂੰ ਨੰਬਰ ਵੀ ਸ਼ੇਅਰ ਕਰਾਂਗੇ ਤੇ ਮੈਂ ਤੁਹਾਨੂੰ ਰਿਕਵੈਸਟ ਕਰਾਂਗਾ, ਸਾਡਾ ਬਾਰਕੋਡ ਹੈਗਾ ਜਿੱਥੇ ਤੁਸੀਂ ਰਜਿਸਟਰ ਕਰ ਸਕਦੇ ਹੋ।
ਜੀ।
ਸਾਡੀ ਟੀਮ ਜਿਹੜੀ ਹੈ ਉਹ ਤੁਹਾਨੂੰ ਜ਼ਰੂਰ ਸੰਪਰਕ ਕਰੇਗੀ ਔਰ ਜਾਂ ਤੁਸੀਂ ਸਾਨੂੰ ਸਿੱਧਾ ਫੋਨ ਕਰਕੇ ਵੀ ਗੱਲ ਸਾਡੇ ਨਾਲ ਸਾਂਝੀ ਕਰ ਸਕਦੇ ਹੋ।
ਜੀ। ਜੀ, ਉਹ ਫੋਨ ਨੰਬਰ ਮੇਰੇ ਕਿਸਾਨ ਭਰਾਵਾਂ ਨੂੰ ਜ਼ਰੂਰ ਦੱਸੋ।
ਮੇਰਾ ਨੰਬਰ ਸਾਡੇ ਹੈਗੇ ਜੀ 0006800, ਇਸ ਨੰਬਰ ਤੇ ਤੁਸੀਂ ਕਦੇ ਵੀ ਮੇਰੇ ਨਾਲ ਸੰਪਰਕ ਕਰ ਸਕਦੇ ਹੋ।
ਜੀ, ਤਾਂ ਕਿਸਾਨ ਭਰਾਵੋ, ਇਹ ਸ਼ਕਤੀ ਮੋਟਰ ਦੇ ਬਾਰੇ ਜਾਣਕਾਰੀ ਸੀ। ਸੋਲਰ ਮੋਟਰ ਹੈ, ਕਿਉਂਕਿ ਬਿਜਲੀ ਦੀ ਜਿਹੜੇ ਸਮੇਂ ਦੀ ਘਾਟ ਹੈ, ਬਿਜਲੀ ਦੀ ਘਾਟ ਹੋਣ ਕਰਕੇ ਅਸੀਂ ਸੋਲਰ ਨੂੰ ਜ਼ਿਆਦਾ ਪ੍ਰੈਫਰੈਂਸ ਦੇ ਰਹੇ ਹਾਂ। ਤਾਂ ਮੈਨੂੰ ਲੱਗਦਾ ਵੀ ਜੇਕਰ ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚ, ਖਾਸ ਕਰਕੇ ਪੇਂਡੂ ਏਰੀਆ ਜਾਂ ਅਸੀਂ ਬਠਿੰਡਾ ਤੇ ਮਾਨਸਾ ਬੈਲਟ ਦੀ ਗੱਲ ਕਰ ਲਈਏ, ਤਾਂ ਇੱਥੇ ਜੇਕਰ ਇਹ ਸੋਲਰ ਪੈਨਲ ਸਾਡੇ ਕਿਸਾਨ ਭਰਾਵਾਂ ਦੀ ਖੇਤਾਂ ਦੇ ਵਿੱਚ ਮਦਦ ਕਰ ਸਕਦੇ ਆ, ਤਾਂ ਉੱਥੇ ਉਹਨਾਂ ਨੂੰ ਸ਼ਕਤੀ ਦੀ ਇਹ ਮੋਟਰ ਜਿਹੜੀ ਸੋਲਰ ਮੋਟਰ ਹੈ, ਉਹ ਮੈਨੂੰ ਲੱਗਦਾ ਉਹਦੇ ਬਾਰੇ ਜ਼ਰੂਰ ਵਿਚਾਰਨਾ ਚਾਹੀਦਾ ਹੈ। ਜੀ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਸਰ, ਧੰਨਵਾਦ ਜੀ।